ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਤਿੰਮੋਵਾਲ ਪਹੁੰਚ ਚੁੱਕੇ ਆ ਫੋਜੀ ਸਾਹਿਬ ਕੋਲ। ਦੂਜੀ ਵੀਡੀਓ ਬਣਨ ਲੱਗੀ ਬਾਈ ਹੋਣਾਂ ਦੀ ਤੇ ਬੜਾ ਸੋਹਣਾ ਮਾਲ ਸੀ ਪਿਛਲੇ, ਬੜਾ ਵਧੀਆ ਰਿਸਪੌਂਸ ਮਿਲਿਆ। ਐਤਕੀਂ ਬਾਈ ਹੋਣੀਂ 6-7 ਲੱਖ ਮਹੀਆਂ ਲੈ ਕੇ ਆਏ ਆ ਤੇ ਫੋਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ। ਹੋਰ?
ਸਤਿ ਸ੍ਰੀ ਅਕਾਲ। ਬੜੀ ਕਿਰਪਾ ਦਿਆ ਜੀ, ਬੜੀ ਕਿਰਪਾ ਦਿਆ ਤੁਹਾਡੀ ਜੀ।
ਨਹੀਂ, ਚਲੋ ਮਹਾਰਾਜ ਦੀ ਆ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਤਾਂ ਮਹਾਰਾਜ ਦੀ ਹੋਣੀ ਜੀ। ਫਿਰ ਵੀ ਆਦਮੀ ਦਾ ਸਹਿਯੋਗ ਹੁੰਦਾ ਨਾਲ ਜੀ, ਬੰਦਿਆਂ ਦਾ ਸਹਿਯੋਗ ਹੋਊਗਾ, ਫਿਰ ਪਰਮੇਸ਼ਰ ਕਰਦਾ, ਪਰਮੇਸ਼ਰ ਵੀ ਕਰਦਾ, ਬੰਦਾ ਵੀ ਕਰਦਾ।
ਵਾਹ ਜੀ ਵਾਹ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਫੋਜੀ ਸਾਹਿਬ, ਕਿਵੇਂ ਰਿਹਾ ਫਿਰ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। ਜਿਹੜੀ ਤੁਸੀਂ ਪਿਛਲੀ ਵੀਡੀਓ ਪਾ ਗਏ ਜੋ, ਸਾਰਾ ਮਾਲ 2 ਘੰਟਿਆਂ ਦੇ ਅੰਦਰ ਅੰਦਰ ਵਿਕ ਗਿਆ ਜੀ।
ਹਾਂਜੀ।
ਪਹਿਲਾਂ ਜਿਹੜਾ ਬੂਰੀ ਸੀ ਤੇ ਇੱਕ ਜਿਹੜੀ ਕਾਲੀ ਝੋਟੀ, ਉਹ ਬੂਰੀ 10 ਮਿੰਟਾਂ 'ਚ ਵਿਕੀ, ਕਾਲੀ ਜਿਹੜੀ ਆ 15 ਮਿੰਟਾਂ 'ਚ ਵਿਕੀ।
ਨਾਲੇ ਫੋਜੀ ਸਾਹਿਬ, ਤੁਸੀਂ ਜਾਣਾ ਸੀ ਫਿਰ ਉਧਰ ਗਏ ਨਹੀਂ ਫਿਰ ਉਧਰ?
ਹਾਂਜੀ।
ਉਧਰ ਜਾਣਾ ਸੀ ਤੁਸੀਂ ਕਿਤੇ?
ਹਾਂਜੀ, ਗਏ।
ਜਾਣ ਦਿੱਤਾ ਨਹੀਂ, ਫੋਨਾਂ ਨੇ ਜਾਣ ਦਿੱਤਾ।
ਹਾਂਜੀ, ਹਾਂਜੀ, ਗਏ ਜੀ, ਮੁੜ ਕੇ ਗਏ ਜੀ। ਹਾਂਜੀ, ਜਾਣਾ ਸੀ, ਉਹਨਾਂ ਨੇ ਆਪਣਾ ਪ੍ਰੋਗਰਾਮ ਸੀ।
ਹਾਂਜੀ।
ਗੁੱਡੀ ਨੇ ਪਾਠ ਧਰਾਇਆ ਸੀਗਾ, ਉਧਰ ਵੀ ਅਸੀਂ ਗਏ, ਪਰ ਉੱਥੇ ਫਿਰ ਉਸੇ ਵੇਲੇ ਫੋਨ ਆਉਣ ਡਿਆ ਪਏ ਜੀ। ਹਾਂਜੀ, ਬੜੀ ਮਹਾਰਾਜ ਨੇ ਕਿਰਪਾ ਕੀਤੀ ਬਹੁਤ ਜ਼ਿਆਦੀ ਜੀ।
ਐ ਹੀ।
ਬਾਕੀ ਪਰਮੇਸ਼ਰ ਕਿਰਪਾ ਕਰੇ।
ਹਾਂ, ਵਾਹ ਜੀ ਵਾਹ।
ਹੱਕ ਦੀ ਕਮਾਈ ਆਪਾਂ ਲੈਣੀ ਆ, ਹੱਕ ਦੀ ਰੋਟੀ ਫੌਜ 'ਚ ਖਾਧੀ, ਹੱਕ ਦੀ ਇੱਥੇ ਖਾਣੀ ਆ।
ਅੱਛਾ, ਠੀਕ ਹੈ।
ਹਾਂਜੀ, ਜਾਇਜ਼ ਕਮਾਈ ਲੈਣੀ ਆ, ਜਿਹੜਾ ਅਗਲਾ ਭਾਈ ਆਪਣੇ ਕੋਲ ਖੜਦਾ, ਉਹਨੂੰ ਵੀ ਕੋਈ ਬਚੇ।
ਹਾਂ, ਬਿਲਕੁਲ।
ਜੇ ਘਰ ਵਾਲਾ ਖੜਦਾ, ਉਹ ਵੀ ਦੁੱਧ ਪੀਵੇ, ਦੋਵੇਂ ਟਾਈਮ ਆਪਾਂ ਨੂੰ ਅਸੀਸ ਦੇਵੇ।
ਤੇ ਫੌਜੀ ਸਾਹਿਬ, ਕਿੰਨੇ ਟਾਈਮ ਡਿਊਟੀ ਕੀਤੀ ਫਿਰ ਜੀ ਉੱਥੇ?
ਡਿਊਟੀ 22 ਸਾਲ ਕੀਤੀ ਜੀ।
22 ਸਾਲ।
ਹਾਂਜੀ, ਹਾਂਜੀ।
ਤੁਸੀਂ ਸਾਰਾ ਇੰਡੀਆ ਗਾਹਤਾ ਹੋਣਾ ਫਿਰ?
ਹਾਂਜੀ।
ਸਾਰਾ ਇੰਡੀਆ ਗਾਹਤਾ ਹੋਣਾ?
ਸਾਰਾ ਇੰਡੀਆ ਗਾਹਤਾ ਜੀ, ਸਭ ਦੀਨ ਦੁੱਖ ਸਭ ਗਾਹਿਆ ਜੀ ਬੜੀ। ਹਾਂਜੀ, ਹਾਂਜੀ, ਦੇਸ਼ ਦੀ ਵੇਖੋ ਰਾਖੀ ਕਰਨੀ ਬੜੀ ਔਖੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਜੇ ਨੀਤ ਸਾਫ਼ ਨਾਲ ਰਾਖੀ ਕਰੀਏ ਤੇ ਮਹਾਰਾਜ ਬੜਾ ਕੁਝ ਦਿੰਦਾ ਜੀ।
ਬੜਾ ਕੁਝ ਦਿੰਦਾ, ਬਿਲਕੁਲ।
ਜੇ ਨੀਤ ਉੱਥੇ ਵੀ ਸਾਫ਼ ਰੱਖੀਏ ਤਾਂ ਵੀ ਸਾਰਾ ਕੁਝ ਦਿੰਦਾ ਜੀ।
ਬਿਲਕੁਲ ਜੀ, ਬਿਲਕੁਲ।
ਬੰਦੇ ਦੀ ਇੱਜ਼ਤ ਜਿਹੜੀ ਆ, ਇੱਥੇ ਵੀ ਲੱਖੀਂ ਹਜ਼ਾਰੀਂ ਮਿਲਦੀ, ਉੱਥੇ ਵੀ ਲੱਖੀਂ ਹਜ਼ਾਰੀਂ ਮਿਲਦੀ।
ਮਿਲਦੀ, ਸਹੀ ਗੱਲ।
ਜੇ ਆਪਾਂ ਡਿਊਟੀ ਸਹੀ ਕਰਾਂਗੇ, ਆਪਣੀ ਇੱਜ਼ਤ ਪੂਰੀ ਕਰਨਗੇ। ਬਿਲਕੁਲ। ਜੇ ਆਪਾਂ ਡਿਊਟੀ ਕਰਾਂਗੇ, ਮਖਰੇ ਹੋਵਾਂਗੇ ਤੇ ਫਿਰ ਇੱਜ਼ਤ ਉੱਥੇ ਵੀ ਇੰਨੀ ਬਣਨੀ।
ਸਹੀ ਗੱਲ, ਸਹੀ ਗੱਲ।
ਇਹ ਗੱਲ ਹੈ।
ਚਲੋ।
ਮਹਾਰਾਜ।
ਤੇ ਫੌਜੀ ਸਾਹਿਬ, ਅੱਜ ਕਿੰਨੀਆਂ ਜੀ ਫਿਰ?
ਅੱਜ ਛੇ ਆ ਜੀ ਆਪਣੇ ਕੋਲ।
ਨੀਲੀ ਫਿਰ ਤੁਸੀਂ ਵੀ ਹੁਣ ਨੀਲੀ ਕੀ ਚੱਕਰ ਬਣ ਗਿਆ ਨੀਲੀ ਹੈ?
ਨੀਲੀ ਇੱਕ ਜ਼ਰੂਰ ਲਿਆਇਆ ਕਰਨੀ ਜੀ, ਨੀਲੀ ਇੱਕ ਬੂਰੀ ਜ਼ਰੂਰ ਆਪਾਂ ਪਾਇਆ ਕਰਨੀ ਵੀਡੀਓ ਤੇ ਜੀ। ਹਾਂਜੀ।
ਫੋਨ ਫੋਨ।
ਇਹ ਬੜੀ ਮੈਂਹ ਕਰਮਾਂ ਵਾਲੀ ਹੁੰਦੀ ਹੈ ਜੀ।
ਅੱਛਾ।
ਪਿਆਰ ਵਾਲੀ ਮੈਂਹ ਆ ਨੀਲੀ ਜਾਂ ਨੀਲੀ ਬੂਰੀ ਜਿਹੜੀ ਹੈ, ਬਹੁਤ ਪਿਆਰ ਵਾਲੀ ਆ।
ਠੰਡੀ ਠੰਡੀ ਮੈਂਹ।
ਠੰਡੀਆਂ ਮਹੀਆਂ, ਇਹਨਾਂ ਨੂੰ ਪਰਵਾਹ ਕੋਈ ਨਹੀਂ ਜੀ, ਦੁੱਧ ਵਾਲੀਆਂ ਮਹੀਆਂ।
ਦੁੱਧ ਵਾਲੀਆਂ ਮਹੀਆਂ।
ਹਾਂਜੀ, ਇਹ ਆਪਾਂ ਇੱਕ ਦੋ ਜ਼ਰੂਰ ਪਾਇਆ ਕਰਨੀਆਂ, ਦੋ ਹੀ ਬਾਹਰ ਲੱਗੀ ਹੋਇਆ ਕਰਾਂਗੇ।
ਹਾਂਜੀ, ਹਾਂਜੀ।
ਥੋੜਾ ਮਾਲ ਨਹੀਂ ਲੱਭਦਾ ਐਰਕਾਂ ਜੀ।
ਨਹੀਂ ਲੱਭਦਾ, ਨਹੀਂ ਲੱਭਦਾ।
ਮਾਲ ਮਿਲਦਾ ਨਹੀਂ ਗਾ ਜ਼ਿਆਦਾ, ਥੋੜਾ ਸਮਾਂ ਤੇਜ਼ ਆ।
ਲੱਭਣ ਲੱਗ ਗਏ, ਕੋਈ ਚੱਕਰ ਹੀ ਕੋਈ ਨਹੀਂ।
ਹਾਂਜੀ, ਹਾਂਜੀ।
ਤੇ ਕਰੀ ਸ਼ੁਰੂ ਜੀ, ਆਓ ਮੈਨੂੰ।
ਹਾਂਜੀ।
ਕਿੱਧਰੋਂ ਲੱਗੀ?
ਇੱਧਰੋਂ ਲੱਗਣਾ।
ਆਇਓ ਇੱਧਰ। ਆ ਜਾਓ ਜੀ ਕੈਮਰਾਮੈਨ ਜੀ, ਇੱਧਰ ਕਰਾ ਦੇ।
ਹਾਂਜੀ।
ਤੇ ਫੌਜੀ ਸਾਹਿਬ ਵੇਖੋ ਝੋਟੀ। ਫੌਜੀ ਸਾਹਿਬ, ਸਾਰਾ ਮਾਲ ਉੱਧਰੋਂ ਹੀ ਆਇਆ?
ਸਾਰਾ ਮਾਲ ਉੱਧਰੋਂ ਆਇਆ ਜੀ।
ਦੇਖੋ।
ਹਾਂਜੀ।
ਵਿੱਚ ਕੋਈ ਲੋਕਲ ਵੀ ਹੋਊਗਾ?
ਇੱਕ ਲੋਕਲ ਜੀ, ਉਹ ਜਿਹੜੀ ਪਈ ਪਤਲੂਨ ਝੋਟੀ, ਉਹ ਲੋਕਲ ਹੈ।
ਅੱਛਾ।
ਹਾਂਜੀ, ਬਾਕੀ ਮਾਲ ਸਾਰਾ ਉੱਧਰੋਂ ਆਇਆ ਜੀ।
ਇਹ ਵੀ ਉੱਧਰੋਂ ਆਈ ਹੈ?
ਹਾਂਜੀ, ਉੱਧਰੋਂ ਆਈ ਹੈ ਤੇ ਮੈਂਹ ਦੇਖੋ ਜੀ, ਆਹ ਲਾਗੇ ਹੋ ਕੇ ਦੇਖੋ ਜੀ, ਮੈਂ 6 ਫੁੱਟ ਮੈਂਹ ਆ।
ਵੱਡੀ।
ਤੇ ਮੇਰੇ ਵੇਖੋ ਕੰਧੇ ਤੇ ਮੈਂਹ ਹੋ ਗਈ ਹੈ ਜੀ ਪੂਰੀ।
ਸੂਈ ਹੈ ਨਾ ਜੀ?
ਸੂਈ ਹੈ ਜੀ, ਇਹਨੂੰ ਅੱਜ ਤੀਸਰਾ ਇਹ ਬੌਹਲੀ ਤੇ ਆ ਜੀ।
ਕੈਮਰਾਮੈਨ ਜੀ, ਥਣ ਵਿਖਾਓ ਪਹਿਲਾਂ। ਦੇਖੋ।
ਇਹ ਬੌਹਲੀ ਤੇ ਆ ਜੀ, ਇਹਨੂੰ ਤੀਸਰਾ ਦਿਨ ਸੂਈ ਨੂੰ ਆ ਜੀ। ਬੌਹਲਾ ਜਿਹੜਾ 10 ਲੀਟਰ ਹੈ ਦੇਖੋ।
ਹਾਂਜੀ ਹਾਂ, ਨਸਲ ਵੇਖੋ ਝੋਟੀ ਦੀ ਕਿੰਨੀ।
ਹਾਂਜੀ, ਬਹੁਤ ਜੀ ਵੇਖੋ, ਬੜੇ ਬੜਾ ਕਰਮਾਂ ਵਾਲੀ ਆ ਮੈਂਹ।
ਤੇ ਖੋਲੀਏ ਜੀ? ਹਾਂਜੀ। ਲਓ, ਫੜੋ, ਚੁੱਕੋ।
ਵੇਖੋ ਨਗੀਨੇ ਫੋਜੀ ਸਾਹਿਬ ਦੇ ਡੰਗਰ, ਝੋਟੀ ਵੀ। ਤੋਰੋ, ਤੋਰੋ ਫੋਜੀ ਸਾਹਿਬ। ਲਓ ਵੇਖੋ।
ਆ ਜਾਓ ਜੀ।
ਕੈਮਰਾਮੈਨ ਜੀ, ਸਿੰਗ ਸੁੰਗ ਵਿਖਾਓ, ਰੰਗ ਵਿਖਾਓ ਨਾਲੇ ਝੋਟੀ ਦਾ। ਐਵੇਂ ਨਹੀਂ ਗੱਲਾਂ ਬਣਦੀਆਂ।
ਰੋਜ਼ਾ।
ਵੇਖੀ ਚਲੋ ਭਲਾ।
ਕਿਉਂ ਡਰਦੀ?
ਹਾਂ, ਧਿਆਨ ਨਾਲ ਥੋੜ੍ਹਾ ਜਿਹਾ। ਉਹਦੇ ਚੁਆਈ ਚ ਵਧੀਆ ਜੀ।
ਬਹੁਤ ਚੁਆਈ ਇੱਕ ਨੰਬਰ ਜੀ।
ਬਸ ਠੀਕ ਆ।
ਚੁਆਈ ਤੇ ਥੱਲੇ ਬਾਲਟੀ ਰੱਖਾਂਗੇ, ਦੂਜੇ ਘਰ ਆਵਾਜ਼ ਆਊਗੀ।
ਵਾਹ, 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 ਵਾਹ।
ਬਹੁਤ ਚੁਆਈ ਵਧੀਆ ਜੀ।
ਆ ਜਾਓ, ਆ ਜਾਓ, ਘੁਮਾ ਕੇ ਫੋਜੀ ਸਾਹਿਬ।
ਥੋੜ੍ਹੀ ਜਿਹੀ ਡਰਦੀ ਹੈ, ਕੱਲ੍ਹ ਹੀ ਆਈ ਆ।
ਆਪ ਰੱਖ।
ਥੋੜ੍ਹਾ ਡੰਗਰ ਦੂਜੇ ਥਾਂ ਡਰਦਾ ਵਾ ਜੀ।
ਕੈਮਰਾਮੈਨ ਜੀ, ਥੱਲੇ ਰੱਖੋ ਕੈਮਰਾ। ਐ ਪਿੱਛੇ ਲੈ ਚਲੋ, ਐ ਰੱਖੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵੱਡੀ ਝੋਟੀ ਨਾਲੇ, ਜੱਟ ਵਾਲੀ ਝੋਟੀ।
ਛਿੱਗੀ ਆ, ਦੰਦੀ ਛਿੱਗੀ ਆ ਜੀ। ਹਾਂਜੀ, ਦੰਦੀ।
ਕੱਟਾ ਕੱਟੀ ਆ ਗਿਆ ਬੱਚਾ।
ਆਹ ਬੱਚਾ ਜੀ ਇਹਦਾ ਮੋਹਰਾ ਦਾ, ਵੇਖੋ ਨਾੜੂਆ ਨਾਲ ਹੈ ਜੀ।
ਕੱਟੀ, ਕੱਟੀ ਆ?
ਕੱਟਾ ਵਾ ਜੀ।
ਕੱਟਾ।
ਨਾੜੂਆ ਵਿਖਾਓ, ਨਾੜੂਆ ਨਾਲ ਵੇਖੋ ਜੀ। ਅੱਜ ਇਹਨੂੰ ਤੀਸਰਾ ਦਿਨ ਸੂਈ ਨੂੰ ਆ ਜੀ।
ਤੋਰੋ, ਤੋਰੋ ਜੀ।
ਹਾਂਜੀ, ਅੱਜ ਤੀਸਰਾ ਦਿਨ।
ਬੰਦ, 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 ਬੰਦ। ਚਲੋ। ਲਓ ਜੀ, ਕਰਾ ਵੇਖੋ ਕਰਾ। ਤੇ ਫੌਜੀ ਸਾਹਿਬ, ਆਪਣਾ ਰੇਟ ਆਪਾਂ ਉਹ ਕਰਨਾ।
ਹਾਂਜੀ, ਹਾਂਜੀ। ਨਹੀਂ, ਨਹੀਂ, ਵਾਜਬ ਰੇਟ ਕਰਾਂਗੇ ਜੀ।
ਵਾਜਬ ਰੇਟ, ਹੈ ਨਾ?
ਬਿਲਕੁਲ ਵਾਜਬ।
ਇਹ ਗੱਲ ਤੁਹਾਨੂੰ ਬਚੇ ਤੇ ਗਾਂਹ ਲੈ ਕੇ ਜਾਵੇ, ਉਹਨੂੰ ਵੀ ਜ਼ਰੂਰ।
ਹਾਂਜੀ, ਹਾਂਜੀ। ਦੋ ਪੈਸੇ ਸਾਨੂੰ ਬਚੇ, ਦੋ ਪੈਸੇ ਜਿਹੜਾ ਖੜੇ ਉਹਨੂੰ ਵੀ ਬਚਣ ਜੀ।
ਬਿਲਕੁਲ ਜੀ। ਹਾਂਜੀ, ਹਾਂਜੀ, ਬੋਲੋ ਫਿਰ।
ਰੇਟ ਕਰਨ ਨੂੰ ਤੇ ਵੇਖੋ ਜੀ, ਜਿੰਨਾ ਆਖੋ ਕਰ ਲੈਂਦੇ ਆ। ਜਿਹੜਾ ਦੇਣ ਲੈਣ ਵਾਲਾ ਇਹਦੀ ਗੱਲ ਹੈ ਨਾ ਜੀ, 170 ਦੀ ਝੋਟੀ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ।
ਫੌਜੀ ਸਾਹਿਬ।
ਹਾਂਜੀ।
ਰੇਟ ਆਪਾਂ ਹੋਰ ਟਿਕਾਣੇ ਲੈ ਗਏ, ਬਾਹਲਾ ਨਾ ਕਰੀਏ, ਮਾਲ ਵੇਚਣਾ।
ਮੈਂਹ ਬੜੀ ਹੈ ਜੀ, ਮੈਂਹ ਬੜੀ, ਚਲੋ ਕੋਈ ਨਹੀਂ, ਮੌਕੇ ਤੇ ਮਾਣ ਤਾਣ ਜਿੰਨਾ ਆਖੋ ਕਰ ਦਾਂਗੇ, ਕੋਈ ਗੱਲ ਗੱਲ ਤਾਂ ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਮੈਂ ਤਾਂ ਨਹੀਂ ਕਹਿੰਦਾ, ਤੁਸੀਂ ਆਪ ਹੀ ਕਰਨਾ।
160 ਦੀ ਮੈਂਹ ਦੇ ਦਾਂਗੇ।
ਹੋਰ ਹੋ ਜਾਊਗਾ।
ਹੋਰ ਹੋ ਜੂ ਬਾਕੀ ਮੌਕੇ ਤੇ ਜਦੋਂ
ਆ ਜਾਓ, ਮੌਕੇ ਤੇ ਹੋਰ ਕਰ ਦਾਂਗੇ ਮਾਣ ਤਾਣ।
ਮੌਕੇ ਤੇ ਮਾਣ ਤਾਣ ਹੋ ਇਹ ਵੀ ਸੂਈ ਹੈ ਜੀ।
ਇਹ ਸੂਈ ਹੈ ਜੀ? ਇਹ ਸੂਈ, ਦੁੱਧ ਕਿੰਨਾ?
ਇਹਦੇ ਕੋਲ 10 ਲੀਟਰ ਦੁੱਧ ਹੈ ਜੀ, ਇਹਨੂੰ ਅੱਠਵਾਂ ਦਿਨ ਸੂਈ ਨੂੰ ਹੈ ਜੀ।
10 ਕਿਲੋ ਦੁੱਧ, ਅੱਠਵਾਂ ਦਿਨ ਹੋ ਗਿਆ।
ਹਾਂਜੀ, ਅੱਠਵਾਂ ਦਿਨ ਸੂਈ ਨੂੰ।
ਇਹ ਵੀ ਖੋਲੋ। ਲਓ ਜੀ, ਬੱਚਾ ਮਗਰ?
ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆ ਗਿਆ। ਤੇ ਲਓ ਜੀ, ਵੇਖੋ, ਇਹ ਵੀ ਝੋਟੀ ਵੇਖੋ, ਇਹ ਵੀ ਉਧਰ ਆਈ ਹੈ ਜੀ।
ਇਹ ਵੀ ਉਧਰੋਂ ਆਈ।
ਇਹ ਵੀ ਉਧਰ ਆਈ ਹੈ, ਪੁਰਾਣੇ ਵਪਾਰੀ ਹੈ ਇਹ।
ਦੂਜਾ ਸੂਆ।
ਪੁਰਾਣੇ ਖੁੰਡ ਆ। ਤੋਰੋ।
ਆ ਜਾ।
ਆ ਵੇਖੋ ਜੀ। ਇਹ ਤੋਰੋ। ਲਓ ਜੀ, ਵੇਖੀ ਚੱਲੋ ਕਰਾਂ ਦੀ। ਉਹ ਤਾਂ ਇੱਕ ਗੱਲ ਆ, ਮਾਲ ਬੜਾ ਸੋਹਣਾ ਹੁੰਦਾ।
ਮਾਲ ਸੋਹਣਾ ਲਿਆਵਾਂਗੇ, ਫੇਰ ਹੀ ਮਹਾਰਾਜ ਕਿਰਪਾ ਕਰੂਗਾ ਜੀ।
ਬਿਲਕੁਲ ਜੀ, ਬਿਲਕੁਲ।
ਆਪਾਂ ਨੂੰ ਵੀ ਚੰਗਾ ਲੱਗੇ, ਅਗਲੇ ਨੂੰ ਵੇਖਣ ਨੂੰ ਚੰਗਾ ਲੱਗੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਮਾਲ ਚੰਗੇ ਦਾ ਫਾਇਦਾ ਜੀ, ਮਾੜਾ ਮਾਲ ਫਾਇਦਾ।
ਚੰਗੇ ਦਾ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੋਈ ਲੈਂਦਾ ਜੀ। ਮਾਲ ਜਿਹੜਾ ਉਹ ਚੰਗਾ ਹੋਊਗਾ, ਮਹਾਰਾਜ ਕਿਰਪਾ ਕਰੂਗਾ ਜੀ।
ਘੁਮਾ ਲਿਆ। ਬਸ ਠੀਕ ਆ।
ਹਾਂਜੀ। ਚੋਣ ਪਸਮਾ ਇੱਕ ਨੰਬਰ।
ਇੱਥੇ ਖੜੋ। ਕੈਮਰਾਮੈਨ ਜੀ, ਆਹ ਨਾੜਾਂ ਨੂੜਾਂ ਵਿਖਾਓ ਮਾੜੀਆਂ ਜਿਹੀਆਂ। ਇਹ ਆਹ ਦੇਖੋ, ਵੇਖੋ। ਹਾਂ, ਚਲੋ, ਹੁਣ ਚੱਡਾ ਵੀ ਦਿਖਾਓ ਪਿੱਛੋਂ। ਤੋਰੋ, ਤੋਰੋ ਜੀ। ਸਿੰਗਲ ਹੱਡੀ ਨਾਲੇ। ਸਿੰਗਲ ਹੱਡੀ। ਚਲੋ, ਲਈ ਚਲੋ, ਉੱਥੇ ਲਈ ਚਲੋ। ਬਸ ਠੀਕ ਆ।
ਆ ਜਾਓ, ਆ
ਬਸ ਠੀਕ ਆ, ਬੰਨ੍ਹ ਦੋ ਉੱਥੇ।
ਅਰੇ।
ਅਜੇ ਤਾਂ ਹੋਰ ਪਈਆਂ ਚਾਰ। ਦੇਖੀ ਚਲੋ ਬਣਦਾ ਕੀ। ਹਾਂਜੀ ਫੋਜੀ ਸਾਹਿਬ।
ਹਾਂਜੀ।
ਬੋਲੋ।
ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ ਜੀ, ਮੁੱਲ ਨਹੀਂ ਆਪਾਂ ਕਰਨਾ ਜੀ। ਠੀਕ ਹੈ ਜੀ। ਇਹ ਸਵਾ ਦੀ ਮੈਂਹ ਦੇ ਦਾਂਗੇ, 1.25 ਦੀ ਦੇ ਦਾਂਗੇ, ਹੋਰ ਮਾਣ ਤਾਣ ਮੌਕੇ ਮੌਕੇ ਤੇ ਕਰ ਦਾਂਗੇ।
ਕਿੰਨਾ?
ਪੰਜ ਹੋਰ ਮਾਣ ਤਾਣ ਕਰ ਦਾਂਗੇ ਜੀ, 1.20 ਦੀ ਦੇ ਦਾਂਗੇ ਜੀ।
ਹੋਰ ਹੋ ਜੂਗਾ।
ਹੋਰ ਹੋ ਜੂ, ਬਾਕੀ ਮੌਕੇ ਤੇ ਕੋਈ ਮਾਣ ਤਾਣ ਕਰ ਦਾਂਗੇ ਜਿੰਨਾ ਦੀ, ਕੋਈ ਗੱਲ ਨਹੀਂ, ਜਿਹੜਾ ਜਿਸ ਤਰ੍ਹਾਂ ਦਾ ਗੱਲ ਮਾਣ ਤਾਣ ਕਰ ਦਾਂਗੇ ਜੀ।
ਆ ਜਾਓ, ਬਸ ਰੇਟ ਮੈਂ ਜਾਇਜ਼ ਰੱਖੀ ਚਲੋ।
ਨਹੀਂ, ਜਾਇਜ਼, ਜਾਇਜ਼, ਜਾਇਜ਼।
ਉੱਠਦੀਆਂ ਨਜ਼ਰ ਆਣ। ਨਹੀਂ ਜੀ, ਹਾਂਜੀ। ਆਪਾਂ ਐਵੇਂ ਬਾਹਰ ਬੰਨੀਆਂ ਰਹਿਣ। ਆ ਜਾਓ। ਚਲੋ, ਇਹ ਜੀ।
ਇਹ ਗੱਭਣ ਝੋਟੀ ਆ ਜੀ।
ਹਾਂਜੀ।
ਇਹ ਹਫਤਾ ਲਊਗੀ ਜੀ।
ਅੱਛਾ, ਗੱਭਣ ਆ।
ਹਾਂ, ਗੱਭਣ ਆ। 8 ਦਿਨ ਲੈਂਦੀ ਆ। ਇਹਦਾ ਤੀਆ ਸੂਆ ਵਾ।
ਕੈਮਰਾਮੈਨ ਜੀ, ਆ ਜਾਓ। ਵੇਖੋ ਫੋਨ ਕੈਮਰਾਮੈਨ।
ਤੀਆ ਸੂਆ ਵਾ ਜੀ।
ਵਾਹ।
ਬਾਕੀ ਇਹਦੀ ਪਿੱਛੇ ਦੀ ਥਣਾਂ ਦੀ ਸਾਡੀ ਗਰੰਟੀ ਹੋਊਗੀ।
ਜੈਡ ਬਲੈਕ ਝੋਟੀ।
ਜੈਡ ਬਲੈਕ ਬਿਲਕੁਲ ਜੀ।
ਤੇ ਫੋਜੀ ਸਾਹਿਬ, ਕਿਹੜੀ ਜਗ੍ਹਾ ਲੈ ਕੇ ਆਂਦਾ ਮਾਲ?
ਇਹ ਮਾਲ ਸਰਸਿਓਂ ਜੀ।
ਸਰਸਿਓਂ?
ਹਾਂਜੀ, ਸਰਸਿਓਂ ਆਉਂਦਾ ਸਾਡਾ, ਫਰੀਦਕੋਟੋਂ ਵੀ ਆਉਂਦਾ, ਥਾੜੇ ਪਿੰਡ ਤੋਂ।
ਥਾੜਾ?
ਹਾਂਜੀ, ਥਾੜਾ ਪਿੰਡ, ਫਰੀਦਕੋਟ ਦਾ ਹੀ ਥਾੜਾ ਪਿੰਡ ਆ।
ਠੀਕ ਆ।
ਉੱਥੋਂ ਵੀ ਆਉਂਦਾ, ਸਾਡੀ ਰਿਸ਼ਤੇਦਾਰੀ ਉੱਥੇ।
ਜਿੱਥੋਂ ਪਰਤਾ ਵੇਲੇ ਚੱਕ ਲੈਂਦੇ ਆ।
ਪਰਤੇ ਪਰਤਾ ਲੈਣਾ ਜੇ ਪਰਤਾ ਹੋਵੇ ਤਾਂ ਬਸ ਉੱਥੋਂ।
ਇਹ ਵੀ ਖੋਲੋ, ਇਹ ਵੀ ਖੋਲੋ।
ਇਹਦੀ 16 ਕਿਲੋ ਦੀ ਗਰੰਟੀ ਦਿਆਂਗੇ ਜੀ।
ਤੁਸੀਂ ਆਪ ਦੋਗੇ?
ਹਾਂ, 16 ਕਿਲੋ ਦੀ, ਵੱਧ ਕਰ ਸਕਦੀ ਆ, 15 ਨਹੀਂ ਕੱਢੂ 16 ਤੋਂ ਜੀ।
ਲਓ ਜੀ, ਫੋਜੀ ਸਾਹਿਬ ਦੀ 16 ਕਿਲੋ ਗਰੰਟੀ ਫੁੱਲ ਆ।
16 ਕਿਲੋ।
ਆ ਜਾਓ ਕਰਾਂ ਜੀ।
16 ਕਿਲੋ ਦੀ ਗਰੰਟੀ, ਥਣਾਂ ਦੀ ਤੇ ਪਿੱਛੇ ਦੀ ਆਪਣੀ ਗਰੰਟੀ।
ਵੇਖੋ, ਰੰਗ ਰੂਪ ਵੇਖੋ ਝੋਟੀ ਦਾ।
ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਜਵਾਨ ਝੋਟੀ। ਤੇ ਕੈਮਰਾਮੈਨ ਜੀ, ਲੇਵਾ ਲੇਵਾ ਰੱਖ ਦਿਖਾਓ ਕਰਾਂ ਚੰਗੀ।
ਇਹ ਵੀ ਬਿਲਕੁਲ ਜੈਡ ਬਲੈਕ ਜੀ।
ਇਹ ਫੋਜੀ ਸਾਹਿਬ ਤਿੰਮੋਵਾਲੀ ਮਸ਼ਹੂਰ ਆ, ਇਹ ਪੁਰਾਣੇ ਵਪਾਰੀ, ਖੁੰਡ ਖੁੰਡ ਪੂਰੇ। ਉਹ ਤੇ ਵੀ ਪੂਰੀ ਜੰਗ ਲੜੀ ਬਾਈ ਹੁਣ।
ਬੜੀ ਕਿਰਪਾ ਜੀ, ਵੇਖੋ ਮਹਾਰਾਜ ਪਰਮੇਸ਼ਰ ਕਿਰਪਾ ਹਰ ਇੱਕ ਤੇ ਕਿਰਪਾ ਕਰੇ ਜੀ।
ਜੰਗ ਵਾਲਾ ਕੰਮ ਹੀ ਆ। ਹਾਂ, ਆ ਜਾਓ।
ਹਰ ਇੱਕ ਤੇ ਕਿਰਪਾ ਕਰੇ।
ਆ ਜਾਓ, ਆ ਜਾਓ, ਆ ਜਾਓ। ਧਿਆਨ, ਧਿਆਨ, ਧਿਆਨ।
ਆ ਜਾ, ਆ ਜਾ, ਆ ਜਾ।
ਦੇਖੋ, ਦੇਖੋ, ਦੇਖੋ।
ਆ ਜਾ। ਆ ਜਾ, ਆ ਜਾ ਜੀ ਵੀਰ। ਆ ਜਾ।
ਕੈਮਰਾਮੈਨ ਜੀ, ਇੱਧਰ ਦਿਖਾਓ ਕਰਾਂ ਜੀ। ਨਾਲ ਬਾਈ ਜੀ, ਉੱਥੇ ਰੋਕੋ ਮਾੜਾ ਫੋਜੀ ਸਾਹਿਬ।
ਓਏ ਰੋਕਦੇ, ਛਾਵੇਂ ਰੋਕਦੇ।
ਇੱਥੇ, ਇੱਥੇ, ਇੱਥੇ ਰੋਕੋ। ਹਾਂ।
ਰੋਕ ਤਾਂ ਬਸ।
ਹਾਂ, ਦੇਖੋ ਨਾੜਾ।
ਹੋ ਜਾ।
ਹੁਣ ਚਲੋ।
ਪੂਰੀ ਨਾੜਾਂ ਜੀ ਦੁੱਧ ਵਾਲੀਆਂ।
ਆ ਲੋ, ਤੋਰੀ ਚਲੋ। ਵੇਖੋ ਝੋਟੀ, ਵੇਖੋ ਨਗੀਨੇ ਝੋਟੀਆਂ, ਸੋਹਣੀਆਂ ਸੁਨੱਖੀਆਂ ਝੋਟੀਆਂ, ਫੋਜੀ ਸਾਹਿਬ ਦੀਆਂ ਝੋਟੀਆਂ।
ਬਾਕੀ ਇਹਨਾਂ ਦੀ ਗਰੰਟੀ ਹੋਊਗੀ ਜੀ, 16 ਕਿਲੋ ਮਤਲਬ ਪਲੱਸ ਕਰ ਸਕਦੀ ਆ।
ਠੀਕ ਆ।
ਇਹ ਨਹੀਂ ਵੀ 14 ਕੱਢੂਗੀ, 15 ਕੱਢੂਗੀ ਜੀ।
ਕੈਮਰਾਮੈਨ ਜੀ ਵੇਖੋ।
ਹਾਂਜੀ।
ਹਾਂ, ਬਸ ਠੀਕ ਆ।
ਹਾਂਜੀ।
ਚਲੋ।
ਅਜੇ ਇੰਨੀ ਨਹੀਂ ਹੋਰ ਬਾਹਰ ਨਿਕਲੋ ਜੀ, ਸ਼ਹਿਦ ਆਉਂਦਾ ਵਾ ਜੀ।
ਬਿਲਕੁਲ।
ਸ਼ਹਿਦ ਆਉਂਦਾ, ਇੰਨੀ ਨਹੀਂ ਹੋਰ ਬਾਹਰ ਨਿਕਲ ਕੇ ਫਿਰ ਸੂਗੀ ਜੀ।
ਫਿਰ ਤਾਂ ਬਹੁਤ ਬਣੂਗਾ ਨਾ।
ਹਾਂਜੀ, ਬਹੁਤ ਬਣਦੀ ਹੈ ਜੇ ਗੂੰਦਾਂ ਆਉਂਦੀਆਂ, ਮਖਿਆਲ ਆਉਂਦੀ ਇਹਦੀ।
ਠੀਕ ਆ।
ਹਾਂਜੀ।
ਹਾਂਜੀ ਫਿਰ।
ਬਹੁਤ ਬਣਦੀ ਹੈ, ਹਾਂਜੀ।
ਬੋਲੋ।
ਜਿੰਨੇ ਦੀ ਆਖੋ ਦੇ ਦੇਣੇ, ਕੋਈ ਗੱਲ ਨਹੀਂ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ। ਹਾਂਜੀ। ਮੁੱਲ ਇਹਦਾ 1.40 ਕਰਦੇ ਆ ਜੀ।
ਠੀਕ ਆ।
1.30 ਦੀ ਝੋਟੀ ਦੇ ਦਾਂਗੇ ਜੀ।
ਕਰਦੇ ਮਾਣ ਤਾਣ।
ਕੋਈ ਨਹੀਂ, ਹੋਰ ਮੌਕੇ ਤੇ ਮਾਣ ਤਾਣ ਕਰ ਦਾਂਗੇ ਹਜ਼ਾਰ ਹਜ਼ਾਰ, ਕੋਈ ਗੱਲ ਨਹੀਂ।
ਚਲੋ।
ਹਾਂਜੀ, ਹੋਰ ਕਰ ਦਾਂਗੇ। ਬਾਕੀ ਇਹ ਜਿਹੜਾ ਲੈ ਜੂ ਨਾ ਜੀ, ਇੰਨੀ ਠੰਡੀ ਝੋਟੀ ਹੈ ਨਾ ਇਹ, ਜਿੱਥੇ ਇਹਨੂੰ ਮਰਜ਼ੀ ਬੰਨ੍ਹ ਦੇ, ਇਹਨੂੰ ਕੋਈ ਪਰਵਾਹ ਨਹੀਂ ਜੀ।
ਹਾਂਜੀ।
ਬਹੁਤ ਹੀ ਜ਼ਿਆਦਾ ਠੰਡੀ ਹੈ।
ਹਾਂ, ਬਟ ਜੈਡ ਬਲੈਕ।
ਵੇਖੋ ਇਹ ਜੈਡ ਬਲੈਕ ਬਿਲਕੁਲ। ਹਾਂਜੀ, ਸਿਰ ਤੋਂ ਲੈ ਕੇ ਪੈਰਾਂ ਤੱਕ ਮਹਾਰਾਜ ਦੀ ਬੜੀ ਕਿਰਪਾ, ਜਿਹੜਾ ਲੈ ਜਾਊਗਾ ਹਾਂਜੀ ਨਜ਼ਾਰੇ ਲਊਗਾ ਜੀ।
ਚਲੋ ਬਾਕੀ ਮੌਕੇ ਤੇ ਮਾਨਤਾ ਤੋਂ ਫੌਜੀ ਦਾ ਜ਼ਰੂਰ ਕਰਨਗੇ, ਚੱਕਰ ਹੀ ਕੋਈ ਨਹੀਂ।
ਵਪਾਰੀ ਲੈ ਗਿਆ ਤਦ ਵੀ ਨਫਾ ਦੇਊਗੀ, ਘਰ ਵਾਲਾ ਲੈ ਗਿਆ ਦੋਵੇਂ ਟਾਈਮ ਚੋ ਕੇ ਫਿਰ ਸਾਨੂੰ ਯਾਦ ਕਰੂਗਾ ਝੋਟੀ ਦਿੱਤੀ ਹੈ।
ਯਾਦ ਕਰੋ ਬਿਲਕੁਲ ਸਹੀ ਹੈ। ਨੀਲੀ ਆ ਗਈ ਹੁਣ, ਨੀਲੀ ਗੱਬਣ ਫੌਜੀ ਸਾਹਿਬ।
ਹਾਂਜੀ ਹਾਂ ਹਾਂਜੀ, ਨੀਲੀ ਗੱਭਣ ਜੀ,
ਉਹਦਾ ਨੀਲੀ ਬੜਾ ਵਧੀਆ ਲੱਗ ਗਈ,
ਨੀਲੀ ਤੇ ਜ਼ਰੂਰ ਚਾਹੀਦੀ, ਨੀਲੀ ਮੈਂ ਕਰਮਾਂ ਵਾਲੀ ਹੁੰਦੀ ਆ ਜੀ।
ਬੜਾ ਪ੍ਰੇਮ ਕਰਨ ਲੱਗ ਗਏ ਫੌਜੀ ਸਾਹਿਬ ਨੀਲੀ ਨੂੰ।
ਹਾਂਜੀ ਹਾਂਜੀ, ਨੀਲੀ ਜਾਂ ਬੂਰੀ ਜ਼ਰੂਰ ਆਪਾਂ ਲਿਆ ਕਰਨੀ।
ਵੇਖੋ ਇਹ ਸਾਰੀਆਂ ਨਿਸ਼ਾਨੀਆਂ ਨਾਲੇ
ਹਾਂਜੀ, ਵੇਖੋ ਠੰਡੀ, ਸਾਰੀਆਂ ਨਿਸ਼ਾਨੀਆਂ, ਅੱਖਾਂ ਸਭ, ਮਤਲਬ ਥੋਰ ਵੇਖ ਲਓ, ਥੱਲੇ ਚੱਡਾ ਸਭ ਵੇਖੋ, ਮਤਲਬ ਪਿਓਰ ਨੀਲੀ।
ਵੇਖੀ ਚੱਲੋ ਕਰਾ ਜੀ ਸਾਰੀਆਂ ਇਹਦੀਆਂ। ਉਹਦੇ ਟਾਈਮ ਕਿੰਨਾ ਲੈ ਜੂ?
ਹਾਂਜੀ, ਇੱਕ ਹਫ਼ਤਾ ਖੜੂਗੀ ਜੀ, ਇੱਕ ਹਫ਼ਤਾ ਜੀ।
ਟਾਈਮ ਕਿੰਨਾ? ਹਾਂਜੀ, ਇੱਕ ਹਫਤਾ ਲੈ ਕੇ ਜਾਊਗੀ, ਪਰ ਝੋਟੀ ਬੰਬ ਬੰਬ।
ਹਾਂਜੀ ਹਾਂਜੀ, ਇੱਕ ਹਫ਼ਤਾ ਲਊਗੀ ਜੀ।
ਕੈਮਰਾਮੈਨ ਜੀ ਹੁਣ ਮਾੜਾ ਘੁਮਾ ਲਓ, ਆਹ ਵਿਖਾਓ, ਵੇਖੋ।
ਹੋ ਜਾ, ਆ ਜਾ।
ਬਸ ਠੀਕ ਆ,
ਇਹਦਾ ਵੀ ਅਜੇ ਸ਼ਾਇਦ ਆਉਂਦਾ ਜੀ, ਇੱਕ ਹਫ਼ਤੇ ਤੱਕ ਝੋਟੀ ਸੂਗੀ।
ਠੀਕ ਆ।
ਅਰੇ ਜਿੱਦਾਂ ਦੀ ਆਪਣੀ ਪੂਰੀ ਮੈਂ ਹੈਗੀ ਇਸ ਤਰ੍ਹਾਂ ਹੀ ਬਣ ਬਣ ਕੇ ਸੂਗੀ।
ਖੜੋ ਖੜੋ ਮਾੜਾ ਖੜੋ, ਇੱਥੇ ਖੜੋ, ਇੱਥੇ ਖੜੋ।
ਰੋਕ, ਹੋ ਜਾ ਪੁੱਤ, ਹੋ ਜਾ
ਕੈਮਰਾ ਜੀ ਵਿਖਾਓ ਮਾੜਾ ਥਾਂ ਪਿੱਛੋਂ ਆਹ ਵਿਖਾਓ। ਠੀਕ ਆ, ਚਲੋ ਲੈ ਚਲੋ ਹੁਣ ਉੱਥੇ ਲੈ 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 ਚਲੋ, ਲੈ ਚਲੋ, ਲੈ ਚਲੋ।
ਬਸ ਪੁੱਤ, ਬਸ, ਕਿਉਂ ਡਰ ਰਹੀ ਹੈ? ਡਰੀ ਨਹੀਂ ਬਸ।
ਵੇਖੀ ਚਲੋ। ਆ ਜਾਓ, ਆ ਜਾਓ, ਆ ਜਾਓ। ਇਹ ਫੌਜੀ ਫਰੀਦਕੋਟ ਆਈ ਆ, ਇਹ ਫਰੀਦਕੋਟ ਆਈ ਆ।
ਹਾਂਜੀ, ਇਹ ਫਰੀਦਕੋਟ ਆਈ ਹੈ ਜੀ।
ਠੀਕ ਆ,
ਹਾਂਜੀ, ਇਹ ਫਰੀਦਕੋਟ ਆਈ ਹੈ ਜੀ। ਇਹ ਵੀ ਗਰੰਟੀ ਵਾਲੀ ਹੈ ਝੋਟੀ, ਮਤਲਬ 15 ਲੀਟਰ ਦੁੱਧ ਐ ਚਵਾਊਗੀ ਜੀ।
ਠੀਕ ਆ,
15 ਦਾ 16 ਚਵਾ ਸਕਦੀ, 14 ਨਹੀਂ ਚਵਾਊਗੀ ਜੀ।
ਠੀਕ ਆ।
ਇਸ ਤਰ੍ਹਾਂ ਦੀ ਠੰਡੀ ਇੰਨੀ ਹੈ, ਜਿੱਥੇ ਲੱਤ ਰੱਖਦੀ ਪਰੇ ਨਹੀਂ ਕਰਨੀ ਇਹਨੇ ਜੀ।
ਚਲੋ ਬੋਲੋ ਜੀ।
ਹਾਂਜੀ, ਮੁੱਲ ਕਰਨ ਨੂੰ ਇਹਦਾ ਜੋ ਮਰਜ਼ੀ ਕਰ ਲਈਏ, ਮੁੱਲ ਨੂੰ ਕੋਈ ਗੱਲ ਨਹੀਂ, ਆਪਾਂ ਮੁੱਲ ਨਹੀਂ ਕਰਨਾ। ਠੀਕ ਹੈ ਜੀ। ਮੁੱਲ ਇੱਕ ਵੀਹ ਵੀ ਕਰਦੇ ਆ, ਝੋਟੀ ਇੱਕ ਪੰਜ ਦੀ ਦੇ ਦਾਂਗੇ।
ਹਾਂਜੀ, ਹੋਰ ਹੋ ਜਾਊਗਾ ਪੂਰੇ ਪੂਰੇ ਲੱਖ ਦੀ ਜਾਂਦੀ ਹੈ, ਪੂਰੇ ਲੱਖ ਦੇ ਵਿੱਚ ਵੀ ਛੋਟ ਕਰ ਦੇਣੀ ਫੌਜੀ ਨੇ ਖੁੱਲੀ।
ਹੋਰ ਹੋ ਜੂ ਹਜ਼ਾਰ ਖੰਡ। ਚਲੋ ਪੂਰੇ ਦੀ ਜਾਣ ਦੋ ਜੇ ਚਲੋ ਪੂਰੇ ਦੀ, ਕੋਈ ਨਹੀਂ, ਪੂਰੇ ਜੋ ਛੋਟ ਹੋਣੀ, ਪਰ ਪੂਰੇ ਜੋ ਨਾ ਮੁੜ ਕੇ ਬੰਦਾ ਕੋਈ ਆਖੇ 2000 ਘਟਾ ਲਓ, ਤਿੰਨ ਘਟਾ ਲਓ, ਪੂਰੇ ਜੋ ਛੋਟ ਹੀ ਕਰੂੰਗਾ 200 ਰੁਪਈਆ।
ਹਾਂ ਬਸ ਬਸ, ਚਲੋ ਹਾਂ ਛੋਟ ਹੀ ਕਰਨੀ ਆ। 200 ਕਿ ਨਹੀਂ?
ਹਾਂਜੀ, 200 ਰੁਪਈਆ।
ਇਸ਼ਾਰਾ ਕਰੋ।
ਹਾਂਜੀ, 200 ਰੁਪਈਆ ਛੋਟ ਹੀ ਕਰੂੰਗਾ ਪੂਰੇ ਲੱਖ ਚੋਂ।
200 ਰੁਪਏ, 200 ਰੁਪਏ।
ਇਹ ਨਾ ਮੁੜ ਕੇ ਆਖੇ ਦੋ ਘਟਾ ਲਾ, ਤਿੰਨ ਘਟਾ ਲਾ, ਉਹ ਕੰਮ ਜਿਹੜਾ ਇਹਦਾ ਰੇਟ ਉਹ ਪਾਇਆ ਬਿਲਕੁਲ, ਜਿਹੜਾ ਸਾਨੂੰ ਮਤਲਬ 5-400 ਰੁਪਈਆ ਹਜ਼ਾਰ ਬਚੇ 2000, ਇਹਦੋਂ ਵੱਧ ਨਹੀਂ ਆਪਾਂ ਲੈਣਾ।
ਆਹ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਲੈਣ ਬਸ। ਹੁਣ ਫੌਜੀ ਸਾਹਿਬ 200 ਦਾ ਆਪਾਂ ਹੌਲੀ ਹੌਲੀ 500 ਲੈਣਾ ਛੋੜ ਦੇ।
ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ, 500 ਦੇ ਦਾਂਗੇ, ਕੋਈ ਗੱਲ ਨਹੀਂ।
ਆਣ ਆਣ ਤੋਂ ਕਰਾਂ ਇਹ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਇਹ ਵੀ ਗੱਭਣ ਹੈ ਜੀ, ਇਹ ਵੀ ਗੱਭਣ ਹੈ।
ਅੱਛਾ ਕੱਪੜਾ ਕੈਮਰਾਮੈਨ ਜੀ ਆਓ ਦਿਖਾਓ ਮਾੜਾ ਜਿਹਾ, ਵੇਖੋ।
ਹਾਂਜੀ ਹਾਂਜੀ, ਇਹ ਵੀ ਗੱਭਣ ਹੈ, ਇਹ ਵੀ ਹਫਤਾ ਇੱਕ ਲਊਗੀ ਜੀ।
ਬਸ ਠੀਕ ਆ।
ਦੂਜੇ ਸੂਏ ਸੂਣਾ ਜੀ ਇਹਨੇ, ਇੱਕ ਹਫਤੇ ਤੱਕ ਸੂਗੀ ਜੀ।
ਹਾਂਜੀ, ਵਾਹ ਚੰਗੀ ਝੋਟੀ।
ਹਾਂਜੀ ਹਾਂਜੀ, ਇਹ ਫਰੀਦਕੋਟ ਆ।
ਇਹ ਫਰੀਦਕੋਟ ਆਈ ਹੋਈ ਸਾਹਿਬ, ਇਹ ਵੀ ਫਰੀਦਕੋਟ ਦੀ ਆ।
ਹਾਂਜੀ, ਇਹ ਫਰੀਦਕੋਟ ਦੀ ਕਾਲੇ ਪਿੰਡ ਦੀ।
ਚੱਲਣ ਦੋ, ਚੱਲਣ ਦੋ ਫੌਜੀ ਸਾਹਿਬ ਨੇ ਤਿੰਮੋ ਵਾਲੀਏ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ ਜਾਓ ਕਰਾ ਦੀ, ਵੇਖੋ ਕਰਾ ਦੀ, ਦੇਖੀ ਚਲੋ। ਹਾਂ
ਇਹ ਵੀ ਬੜੀ ਠੰਡੀ ਧੀਰੀ ਆ ਜੀ ਝੋਟੀ।
ਹਾਂਜੀ ਹਾਂਜੀ ਹਾਂ ਬਿਲਕੁਲ।
ਬਹੁਤ ਠੰਡੀ ਧੀਰੀ, ਕੋਈ ਇਹਨੂੰ ਪਰਵਾਹ ਨਹੀਂ ਜੀ। ਬਹੁਤ ਧੀਰੀ ਆ, ਠੰਡੇ ਡੰਗਰ ਦਾ ਵਾਧਾ ਜੀ।
ਬਸ ਠੀਕ। ਆ ਜਾਓ ਫੋਜੀ ਸਾਹਿਬ, ਜਾਓ।
ਆ ਜਾ, ਆ ਜਾ, ਇਹਨੂੰ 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 ਇੱਧਰ ਮੂੰਹ ਖਾ।
ਦੇਖੋ, ਦਿਖਾਓ ਫਿਰ ਚੀਜ਼ਾਂ।
ਚਲੋ ਜਾ, ਕਿਉਂ ਡਰਦੀ ਆ?
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਚੱਲਣ ਦੋ।
ਚਲੋ ਜਾ, ਚਲੋ ਜਾ, ਹੋ ਜਾ, ਡਰੀ ਜਾਂਦਾ।
ਵੇਖੋ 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 ਚੀਜ਼ਾਂ। ਆ ਜਾਓ, ਮੈਂ ਲਿਆਓ ਲਿਆਓ।
ਆ ਜਾ, ਇਹਨੂੰ ਕਮਲੀ ਹੋ ਗਈ ਕਿਤੇ।
ਭਾਈ ਫੋਜੀ ਸਾਹਿਬ, ਸਿਸਟਮ ਬਹੁਤ ਵਧੀਆ ਬਣਾਇਆ ਕਰਨਾ, ਠੰਡਾ ਠੰਡਾ ਕੰਮ ਹੈ ਜੀ, ਪਸ਼ੂ ਦੇ ਠੰਡੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਈ ਫੋਜੀ ਸਾਹਿਬ।
ਕੋਈ ਜਿੱਦਾਂ ਕੁਲਦੀਪ ਸਿੰਘ ਆਖੋ ਉਦਾਂ ਕਰ ਲਾਂਗੇ, ਕੋਈ ਗੱਲ ਨਹੀਂ। ਇਹਦਾ ਮੁੱਲ 1.25 ਲੱਖ ਹੈ ਜੀ, ਮੁੱਲ 1.25 ਲੱਖ ਆ। ਇੱਕ ਵੀਹ ਦੀ ਦੇ ਦਈਏ ਜੀ?
ਨਹੀਂ ਨਹੀਂ, ਹੋਰ ਆ ਜਾਓ।
ਹੋਰ ਆ ਜਾਈਏ, ਕੋਈ ਗੱਲ ਨਹੀਂ, ਪੰਜ ਹੋਰ ਛੋੜ ਜੀ, ਇੱਕ 15 ਦੀ ਦੇ ਦਾਂਗੇ ਝੋਟੀ।
ਨਹੀਂ, ਹੋਰ ਆ ਜਾਓ।
ਨਹੀਂ ਹੋਰ ਨਾ ਆਈਏ ਜ਼ਿਆਦਾ, ਮਾਲ ਬਹੁਤ ਮਿਲਦਾ ਨਹੀਂ, ਮਾਲ ਮਿਲਦਾ ਨਹੀਂ, ਹੋਰ ਮਾਲ ਮਿਲਦਾ ਨਹੀਂ, ਉਧਰ ਦਾ ਮਾਲ ਨਹੀਂ ਮਿਲਦਾ, ਦੇਸੀ ਮਿਲਦਾ ਜੋ ਨਵਾਂ ਤਾਂ ਕੰਮ ਆ।
ਨਹੀਂ, ਹਾਂ ਦੋ ਜਾਂ ਫੌਜਾ, ਕੋਈ ਨਹੀਂ, ਵਾਧੂ ਚੱਲੀ ਜਾਣਾ ਕੰਮ, ਆਪਾਂ ਟਿਕਾਣੇ ਕੰਮ ਚਲਾਉਣਾ ਆਪਾਂ। ਨਵਾਂ ਨਵਾਂ ਕੰਮ ਫੌਜਾ, ਨਵਾਂ ਕੰਮ ਆ। ਜਾਣ ਦੋ ਹੋਰ ਆਪੀ।
ਚਲੋ 2000 ਹੋਰ ਕਰੋ।
ਚਲੋ ਪੂਰੇ ਪੂਰੇ ਜਾਣ ਦੋ, ਪੰਜ ਹੜਾ ਹੋਰ ਜਾਣ ਦੋ,
ਨਹੀਂ ਨਹੀਂ, ਪੂਰੇ ਦੀ ਨਹੀਂ ਹੋਣੀ ਜੀ, ਨਹੀਂ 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 ਜੀ ਨਹੀਂ, ਮਤਲਬ ਪੂਰੇ ਦੀ ਨਹੀਂ, ਵੱਧ ਲਈ ਹੈ ਝੋਟੀ। ਚਲੋ ਇੱਕ 13 ਦੀ ਦੇ ਦਾਂਗੇ।
ਜਾਣ ਦੋ ਫਿਰ ਇੱਕ ਦਸ ਦੀ। ਚਲੋ ਜਾਣ ਦੋ, ਕੋਈ ਨਾ, ਆ ਜਾਓ ਆ ਜਾਓ ਆ ਜਾਓ।
ਚਲੋ ਜਾਣ, ਚਲੋ ਜਾਣ ਦੋ, ਚਲੋ ਜਾਣ ਦੇ, ਜਾਂਦੇ ਜੋ ਜੀ।
ਬਸ ਠੀਕ ਆ। ਇਹ ਫੌਜੀ ਨੇ ਵੀ ਕੱਪੜਾ
ਇਹ ਵੀ ਗੱਭਣ ਜੀ, ਪਤਲੂਣ ਝੋਟੀ ਆ, ਚਾਰ ਦੰਦ, ਪਹਿਲਾ ਸੂਆ, ਚਾਰ ਦੰਦ ਕੱਟੀ ਆ ਜੀ।
ਪਹਿਲਾ ਸੂਆ, ਪਹਿਲਾ ਸੂਆ ਚਾਰ ਦੰਦ। ਹਾਂਜੀ, ਤੋਰੋ ਇਹ ਵੀ ਪਹਿਲਾ ਸੂਆ ਚਾਰ ਦੀ ਝੋਟੀ।
ਹਾਂਜੀ, ਚਾਰ ਦੰਦ।
ਤੋਰੋ ਤੋਰੋ ਫੌਜਾ। ਇਹ ਫੌਜਾ ਹਰਿਆਣਾ ਹੀ ਆ ਇਹ ਉਥੋਂ ਆਪਣਾ।
ਇਹ ਹਰਿਆਣੇ ਵਾਲੀ ਆ ਜੀ, ਇਹ ਚਾਰ ਦੰਦ।
ਰਿੰਗ ਬੰਦ ਕਰ, ਰਿੰਗ ਬੰਦ ਕਰ। ਲਓ ਜੀ, ਵੇਖੋ ਕਰਾਂ ਦੀ ਝੋਟੀ ਨਰੋਈ ਐ ਪੂਰੀ।
ਲੋ, ਚਾਰ ਦੰਦ ਕੱਟੀ ਆ ਜੀ। ਇਹ 10 ਦਿਨ ਇਹ ਕੱਢਦੀ ਆ, ਵਿਸਾਖੀ ਤੇ ਵੀ ਲੱਗ ਜੂ, ਜਿੱਥੇ ਮਰਜ਼ੀ ਇਹਨੂੰ ਰੱਖੋ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਆ ਜਾ ਪੁੱਤ।
ਨਰੋਈ ਝੋਟੀ ਫੁੱਲ ਚੱਲਣ ਦੋ ਕਰਾ ਦੇ ਇੱਥੇ ਚਲੋ।
ਹਾਂਜੀ ਹਾਂਜੀ, ਆ ਜਾ।
ਬਾਬੂ ਫੌਜ ਬਹੁਤ ਸੋਹਣੀ ਝੋਟੀ ਹੈ ਨਾ, ਐ ਜੁੱਤੀ ਬਾਈ ਹੈ ਜੀ।
ਹਾਂਜੀ ਹਾਂਜੀ, ਬਹੁਤ ਇਹ ਚਾਰ ਦੰਦ ਕੱਟੀ ਆ, ਬਹੁਤ ਠੰਡੀ ਧੀਰੀ ਬੜੀ, ਤੁਹਾਨੂੰ ਵਿਖਾਉਣੀ। ਇਤਨਾ ਹੀ ਥੱਲੇ ਬਹਿ ਜਾਓ ਇਹਦੇ ਜੀ, ਕੋਈ ਪਰਵਾਹ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਥੱਲੇ ਬਹਿ ਕੇ ਵੀ ਤੁਹਾਨੂੰ ਵਿਖਾਵਾਂਗੇ ਜੀ।
ਬਸ ਠੀਕ।
ਸੂਗੀ ਲੱਤ ਨਾ ਪੁੱਟੂਗੀ ਝੋਟੀ।
ਪਰ ਇੱਕ ਗੱਲ ਪੁੱਛਾਂ, ਮਾਲ ਚਲੋ ਤੁਸੀਂ ਰੇਟ ਵੀ ਸੋਹਣਾ ਕਰੀ ਜਾਂਦੇ, ਕੋਈ ਚੱਕਰ ਨਹੀਂ।
ਨਹੀਂ, ਰੇਟ ਵੇਖੋ, ਆਪਾਂ ਬਾਅਦ ਚ ਨਫਾ ਲੈਣਾ ਵਾ ਜੀ, ਨਫਾ ਜਿਹੜਾ 1000 2000 ਲੈਣਾ ਵਾ ਆਪਾਂ, ਮਹਾਰਾਜ ਦੀ ਕਿਰਪਾ ਨਾਲ ਨਾਮ ਬਣਾਉਣਾ ਆਪਾਂ ਨੂੰ, ਰੁਪਈਆਂ ਦੀ ਨਹੀਂ ਗੱਲ ਜੀ।
ਹਾਂ, ਨਫਾ ਜਾਇਜ਼ ਹੈ ਨਾ ਜੀ। ਹਾਂ, ਕੰਮ ਕਰੋ ਬਸ ਬਸ, ਨਾ ਬਣ ਗਿਆ ਜੀ, ਬਣ ਗਿਆ, ਬਣ ਗਿਆ ਨਾਮ, ਬਸ ਥੱਲੇ ਨੀ ਜਾਣ ਦੋ ਗੱਲ, ਬਣ ਗਿਆ ਨਾ ਕਰਾ ਦੇ।
ਹਾਂਜੀ, ਪਰਮੇਸ਼ਰ ਨੇ ਬੜਾ ਕੁਝ ਦਿੱਤਾ। ਆ ਜਾਓ ਪੁੱਤ।
ਹਾਂ, ਲਾਸਟ ਪੀਸ ਫੌਜੀ ਸਾਹਿਬ, ਲਾਸਟ ਪੀਸ ਹੀ ਆ, ਲਾਸਟ ਪੀਸ ਹੈ ਜੀ।
ਹਾਂਜੀ, ਆ ਲਾਸਟ ਜੀ, ਛੇਵੀਂ ਮੱਝ ਹੈ ਜੀ,
2 4 5 6। ਹੁਣ ਫੌਜੀ ਸਾਹਿਬ ਕੀ ਦੱਸ ਕਿੰਨੇ?
ਛੇ ਪੰਜ ਹੋ ਗਏ। ਵੇਖੋ ਜੀ, ਕੋਈ ਪਰਵਾਹ ਨਹੀਂ, ਤਾਂ ਥੱਲੋਂ ਦੀ ਮਗਰੋਂ ਬਹਿ ਜਾਓ, ਇੱਧਰ ਵੇਖੋ, ਪਿੱਛੇ ਏਦਾਂ ਦੂਜਾ ਬਹਿ ਜਾ ਥੱਲੇ।
ਲਓ ਕੈਮਰਾਮੈਨ ਜੀ, ਵਿਖਾਓ ਮਾੜਾ ਜਿਹਾ। ਆ ਵੇ,
ਆ ਵੇਖੋ ਜੀ, ਏਦਾਂ ਬਹਿ ਜਾਓ, ਕੋਈ ਗੱਲ ਨਹੀਂ, ਤਾਂ ਦੂਜਾ ਉਹਨੂੰ ਬਚਾ ਦੇ।
ਆ ਇਧਰ ਹੋ ਜਾ ਜਵਾਕ।
ਆ ਵੇਖੋ ਜੀ, ਆ ਵੇਖੋ, ਕੋਈ ਇਹਨੂੰ ਕਰਮਾਂ ਵਾਲੀ ਨੂੰ ਪਰਵਾਹ ਨਹੀਂ ਜੀ। ਮਤਲਬ ਵੀ ਕੱਲ੍ਹ ਹੀ ਆਈ, ਥੋੜੀ ਡਰਦੀ ਆ।
ਠੀਕ ਆ।
ਬਾਕੀ ਜਿੱਦਾਂ ਮਰਜ਼ੀ ਥੱਲੇ ਬਹਿ ਜਾ।
ਚੱਕਰ ਹੀ ਕੋਈ ਨਹੀਂ।
ਹਾਂਜੀ, ਹਾਂਜੀ, ਸੀਲ ਹੈ ਝੋਟੀ ਜੀ।
ਹਾਂਜੀ ਫੋਜੀ ਸਾਹਿਬ, ਮੈਂ ਨਹੀਂ ਘਟਾਣੇ।
ਨਹੀਂ, ਕੋਈ ਗੱਲ ਨਹੀਂ।
ਤੁਸੀਂ ਆਪੇ ਹੀ। ਮੈਂ ਤਾਂ ਵੈਸੇ ਵੀ ਨਹੀਂ ਘਟਾਉਂਦਾ।
ਇਹਦਾ ਇੱਕ ਦਸ ਲੈ ਲਾਂਗੇ ਜੀ। ਹੋਰ ਮਾਣ ਤਾਣ ਕਰ ਦਾਂਗੇ, 2-4 ਹਜ਼ਾਰ ਤਾਂ ਰੱਖ ਲਾਂਗੇ, ਕੋਈ ਗੱਲ ਨਹੀਂ ਜੀ।
ਆਪ ਹੀ ਦੱਸ ਦਿਓ ਕਿ ਹੁਣੀ ਦੱਸ ਦਿਓ, ਨਿਬੇੜ ਦਿਓ ਕੰਮ।
ਚਲੋ ਇੱਕ ਪੰਜ ਦੀ ਦੇ ਦਾਂਗੇ ਝੋਟੀ।
ਜਾਨ।
ਇੱਕ ਪੰਜ ਦੀ ਦੇ ਦਾਂਗੇ, ਕੋਈ ਗੱਲ ਨਹੀਂ ਜੀ।
ਨਹੀਂ, ਠੀਕ ਆ।
ਬਾਕੀ ਕੱਟੀ ਜਿਹੜਾ ਲਾਊ, ਵਿਸਾਖੀ ਵੀ ਲਾਵੇ, ਇੱਥੇ ਵੇਚੇ, ਕੋਈ ਗੱਲ ਨਹੀਂ।
ਜਿਹੜਾ ਮਾਲ ਲੈ ਗਿਆ, ਜਿਹੜਾ ਫੋਜੀ ਸਾਹਿਬ ਉਹ ਫਿਰ ਵਿਸਾਖੀ ਮੇਲੇ ਵਾੜੂ ਲੱਗਣਾ।
ਹਾਂਜੀ। ਜਿਹੜਾ ਲੈ ਗਿਆ, ਕਿਰਪਾ ਵਿਸਾਖੀ ਮੇਲੇ ਲਾਵੇ, ਘਰ ਖੜ ਕੇ ਵੇਚੇ, ਮਾਰੇ ਰੋਟੀ ਦੇਊਗਾ।
ਰੋਟੀ ਦਊਗਾ, ਰੋਟੀ ਦਊਗਾ।
ਸਾਡੇ ਘਰੋਂ ਰੋਟੀ ਮਿਲਣੀ ਚਾਹੀਦੀ ਆ।
ਹਾਂਜੀ।
ਅਸੀਂ ਤੇ ਇਹੋ ਸੁਖਣਾ ਮੰਗਦੇ ਹਾਂ ਵੀ ਪਰਮੇਸ਼ਰ ਜਿਹਨੂੰ ਜਿਹੜਾ ਘਰ ਵਾਲਾ ਖੜਦਾ ਉਹ ਵੀ ਅਸੀਸ ਦੇਵੇ।
ਬਿਲਕੁਲ।
ਤੇ ਜੇ ਵਪਾਰੀ ਖੜਦਾ ਉਹ ਵੀ ਰੋਟੀ ਉਹਨੂੰ ਮਿਲੇ।
ਬਿਲਕੁਲ ਜੀ, ਬਿਲਕੁਲ।
ਸਾਨੂੰ ਮਿਲੇ, ਉਹਨੂੰ ਮਿਲੇ।
ਉਹਨੂੰ ਮਿਲੇ।
ਫੇਰ ਮਜ਼ਾ ਜੀ।
ਬਾਕੀ ਫੋਜੀ ਸਾਹਿਬ ਆਈ ਆ, ਕੰਮ ਚੱਲੇ, ਹਨਾ ਜੀ?
ਬਸ, ਬਸ।
ਸੋਹਣਾ ਕੰਮ ਕਰੀਏ।
ਕੰਮ ਚੱਲਦਾ ਰਵੇ।
ਗੱਲ ਸਿੱਧਾ।
ਸਿਆਣੇ ਆਂਹਦੇ ਆਂਡਾ ਖਾਈਏ ਰੋਜ਼ ਖਾ ਲਈਦਾ।
ਹਾਂਜੀ।
ਮੁਰਗੀ ਖਾਓ ਇੱਕੇ ਦਮ ਰੋਲ ਕੇ ਖਾ ਲਾਂਗੇ।
ਉਹਦਾ ਫਾਇਦਾ।
ਇੱਕੇ ਦਿਨ ਸਵਾਦ ਆਉਣਾ, ਉਹਦਾ ਕੀ ਫਾਇਦਾ ਜੀ?
ਉਹਦਾ ਫਾਇਦਾ।
ਜੇ ਅਸੀਂ ਛੇ ਵੇਚੀਆਂ, ਸਾਨੂੰ 2-2 ਹਜ਼ਾਰ ਬਚਿਆ, 12,000 ਰੁਪਇਆ ਬਚ ਜਾਣਾ।
ਨਜ਼ਾਰੇ।
ਕੱਲ੍ਹ ਨੂੰ ਹੋਰ ਲਿਆ ਕੇ ਫਿਰ ਛੇ ਵੇਚਾਂਗੇ, 12 ਫੇਰ ਬਚ ਜੂ।
ਇਹ ਹੈ ਬੰਦਾ, ਹਾਂਜੀ। ਕਿ ਅੱਜ ਵੀ ਨਾਲ ਹੋਰ ਵੀ ਵਿਕਣੀ ਆ।
ਬਿਲਕੁਲ ਜੀ, ਜੇ ਅਸੀਂ ਇੱਕੇ ਜੋ ਆਖਾਂਗੇ 12,000 ਲਈਏ, ਫਿਰ ਨਹੀਂ ਚੱਲਦਾ ਕੰਮ।
ਨਹੀਂ, ਨਹੀਂ। ਨਹੀਂ, ਨਹੀਂ, ਉਹ
ਫਿਰ ਥੋੜਾ ਚਿਰ ਚੱਲਦਾ। ਹਾਂਜੀ। ਬਾਅਦ ਚ ਨਫਾ ਇਹਨਾਂ ਦਾ ਲੈਣਾ, ਮਹਾਰਾਜ ਨੇ ਰੋਟੀ ਦੇਈ ਜਾਂਦੀਆਂ।
ਬਸ ਜੀ ਬਸ।
ਅਸੀਂ ਖਾਈ ਜਾਂਦੇ ਹਾਂ ਜੀ।
ਖਾਈ ਜਾਂਦੇ।
ਹਾਂਜੀ।
ਚਲੋ, ਫੋਜੀ ਸਾਹਿਬ ਬੋਲੋ ਫਿਰ ਨੰਬਰ ਆਪਣਾ।
ਕਿਰਪਾ ਕਰੋ।
ਨੰਬਰ ਬੋਲੋ।
98147 18792।
ਪਿੰਡ ਬੋਲੋ ਜੀ।
ਪਿੰਡ ਬੋਲੋ।
ਪਿੰਡ ਤਿੰਮੋਵਾਲ, ਫੌਜੀ ਗੁਰਨਾਮ ਸਿੰਘ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਚਲੋ, ਦੇਖੋ ਜੀ, ਤੇ ਬਾਕੀ ਇੱਥੇ ਆ ਕੇ ਆਪਦਾ ਚੈੱਕ ਕਰਕੇ
ਆ ਕੇ ਆਪਣੀ ਚੁਆਈ ਕਰੇ, ਚੈੱਕ ਕਰੇ ਜੀ। ਜਿਹੜੀਆਂ ਸੂਈਆਂ ਮਹੀਆਂ ਦੋ ਟਾਈਮ ਚੋਵੇ।
ਬਸ।
ਜਿਹੜਾ ਦੁੱਧ ਦੱਸਾਂਗੇ ਉਹ ਨਿਕਲੂਗਾ। ਉਹ ਜਿਹੜੀ ਇੱਕ ਨੰਬਰ ਵਾਲੀ ਝੋਟੀ ਆ ਜੀ, ਉਹ ਦੁੱਧ ਕੱਢਦੀ ਆ 20 ਤੋਂ ਪਲੱਸ।
ਹਾਂਜੀ। ਠੀਕ ਆ।
ਅਜੇ ਉਹ ਬੋਲਾ ਵਾ, ਅਜੇ ਉਹ ਸੂਈ ਆ ਸਾਰੀ, ਅੱਜ ਤੀਸਰਾ ਦਿਨ ਆ।
ਠੀਕ ਆ।
ਹੁਣ ਉਹਦੇ ਕੋਲ ਬੋਲਾ ਵੀ ਜਿਹੜਾ ਉਹ 10 ਲੀਟਰ ਆ।
ਹਾਂਜੀ।
ਉਹਦਾ 20 ਲੀਟਰ ਦੀ ਜੇ ਕਿਸੇ ਨੇ ਸਾਡੇ ਕੋਲ 15 ਦਿਨਾਂ ਨੂੰ ਮਹਿੰ ਖੜਨੀ ਹੋ, 20 ਚਵਾ ਕੇ ਫਿਰ ਦੁੱਧ ਦਿਆਂਗੇ।
ਹਾਂਜੀ। ਚਲੋ।
ਪਰ ਫਿਰ ਮੁੱਲ ਉਹਦਾ ਉਸ ਹਿਸਾਬ ਨਾਲ ਕਰਾਂਗੇ।
ਚਲੋ।
ਜਿਹੜਾ ਅੱਜ ਮੁੱਲ ਆਪਾਂ ਪਾਇਆ ਅੱਜ ਦੇ ਹਿਸਾਬ ਨਾਲ, ਜੇ ਵੀਰ ਭਰਾ ਨੇ ਲੈਣੀ ਅੱਜ ਦੇ ਹਿਸਾਬ ਨਾਲ ਜੀ, ਤੇ ਜੇ ਵੀਰ ਭਰਾ ਨੇ ਅੱਜ ਤੋਂ ਸਾਡੇ ਕੋਲ ਦੁੱਧ ਮਿਣ ਕੇ ਲੈਣਾ, ਦੁੱਧ ਮਿਣ ਕੇ ਦੇ ਦਾਂਗੇ।
ਚਲੋ।
ਹਾਂਜੀ, 20 ਮਿਣ ਕੇ ਦੇ ਦਾਂਗੇ, ਪਰ ਰੇਟ ਉਦੋਂ ਦਾ ਫਿਰ ਹੋਊਗਾ।
ਕਹਿੰਦੇ ਵਿੱਚ ਕਮੈਂਟ ਸੋਹਣੇ ਕਰਦੇ ਜੀ।
ਹਾਂਜੀ।
ਕਮੈਂਟ ਕਹਿੰਦੇ ਸੋਹਣੇ ਕਰਦੇ।
ਕਮੈਂਟ ਸੋਹਣੇ ਕਰਦੇ ਜੀ, ਮਾਲਕ ਕਿਰਪਾ ਕਰੇ, ਸਾਰੇ ਵੀਰ ਭਰਾ ਕਮੈਂਟ ਜਿਹੜੇ ਹਾਂ, ਸੋਹਣੇ ਬਾਕੀ ਤੁਹਾਡੇ ਸਹਿਯੋਗ ਦੇ ਨਾਲ ਹੀ, ਵੇਖੋ ਜੀ, ਸਾਰਾ ਦੁਨੀਆ ਤੁਹਾਡੇ ਸਹਿਯੋਗ ਨਾਲ ਹੀ ਚੱਲਣਾ ਜੀ।
ਕਮੈਂਟ ਸੋਹਣੇ ਕਰੇ ਜੀ। ਠੀਕ ਹੈ ਜੀ। ਚਲੋ। ਜਿੱਥੇ ਇੰਨੇ ਬਣੇ ਆ, ਵਿਚਾਰਾ ਫੌਜੀ ਸਾਹਿਬ ਤਰੱਕੀ ਕਰ ਦੋ।
ਨਹੀਂ, ਨਹੀਂ,
ਬਾਕੀ ਤਰੱਕੀ ਮਹਾਰਾਜ ਵਾਧੂ ਕੀਤੀ ਆ।
ਕਿਰਪਾ ਮਹਾਰਾਜ ਹਾਂਜੀ, ਹਾਂਜੀ।
ਚਲੋ ਫੌਜੀ ਸਾਹਿਬ ਪੂਰਾ ਨਾਮ ਬਣ ਜਾਣਾ। ਹਨਾ ਜੀ?
ਬੰਦਾ ਵੀ ਕਰਦਾ ਕਿਰਪਾ, ਮਹਾਰਾਜ ਵੀ ਕਰਦਾ।
ਮਹਾਰਾਜ ਕਰੂਗਾ ਜੀ।
ਮਹਾਰਾਜ ਕੋਲੋਂ ਡਰ ਕੇ ਆਖਾਂਗੇ, ਮਹਾਰਾਜ ਨੇ ਸਭ ਕੁਝ ਦੇਈ ਜਾਣਾ।
ਹਾਂਜੀ।
ਜੇ ਮਹਾਰਾਜ ਨੂੰ ਭੁੱਲ ਜਾਵਾਂਗੇ, ਫਿਰ ਕੁਝ ਨਹੀਂ।
ਠੀਕ ਹੈ ਜੀ।
ਬਾਕੀ ਇਹਨਾਂ ਦੀ ਸੇਵਾ ਕਰਾਂਗੇ, ਮਿਹਨਤ ਕਰਾਂਗੇ, ਸਾਰਾ ਕੁਝ ਮਿਲੂਗਾ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।